ਹੈਲੋ ਦੋਸਤੋ, ਸਵਾਗਤ ਆ ਤੁਹਾਡਾ ਮੇਰੇ YouTube cooking channel Libra cooking ਦੇ ਵਿੱਚ। ਤੇ ਅੱਜ ਆਪਾਂ ਬਣਾਵਾਂਗੇ ਘਰ ਦੇ ਵਿੱਚ ਹੀ ਬਾਜ਼ਾਰ ਵਰਗਾ ਖਸਤਾ ਤੇ ਟੇਸਟੀ ਜਿਹਾ samosa. ਦੇ ਲਈ ਮੈਂ ਮੈਦਾ ਲਿਆ ਵਾ ਤੇ ਜਿਹੜੇ ਕਿੰਨੀ ਕਿੰਨੀ ਚੀਜ਼ ਆਪਾਂ ਪਾਉਣੀ ਆ, ਉਹਦੀ ਸਾਰੇ ਜਿਹੜਾ ਲਿੰਕ ਆ ਤੁਹਾਨੂੰ ਡਿਸਕ੍ਰਿਪਸ਼ਨ ਦੇ ਵਿੱਚ ਮਿਲ ਜੂਗਾ। ਇਹਦੇ ਵਿੱਚ ਮੈਂ ਥੋੜ੍ਹੀ ਜਿਹੀ ਅਜਵਾਇਣ ਪਾਈ ਆ, ਥੋੜ੍ਹੀ ਜਿਹੀ Kasturi Methi ਪਾਈ ਆ ਤੇ ਹਲਕਾ ਜਿਹਾ ਇੱਕ ਦੋ ਚੁਟਕੀ ਜਿਹੜਾ ਨਮਕ ਪਾਇਆ ਤੇ ਇਹਨੂੰ ਚੰਗੀ ਤਰ੍ਹਾਂ ਨਾਲ ਆਪਾਂ ਰਲਾ ਲੈਣਾ। ਤੇ ਇਸ ਤੋਂ ਬਾਅਦ ਮੈਂ ਇਹਦੇ ਵਿੱਚ ਐਡ ਕੀਤਾ ਹੈ ਘਿਓ। ਘਿਓ ਨੂੰ ਆਪਾਂ ਚੰਗੀ ਤਰ੍ਹਾਂ ਦੇ ਨਾਲ ਆ ਜਿਹੜਾ ਮੈਦੇ ਦੇ ਵਿੱਚ ਰਲਾ ਲੈਣਾ ਹੈ ਇੱਦਾਂ। ਤੁਸੀਂ ਵੀ ਘਰ ਦੇ ਵਿੱਚ ਜ਼ਰੂਰ ਟਰਾਈ ਕਰਕੇ ਦੇਖਿਓ, ਬਹੁਤ ਹੀ ਟੇਸਟੀ ਬਣਦੇ ਨੇ। ਤੇ ਇਸ ਤੋਂ ਬਾਅਦ ਆਪਾਂ ਥੋੜ੍ਹਾ ਥੋੜ੍ਹਾ ਪਾਣੀ ਪਾ ਕੇ ਇਹਦਾ ਜਿਹੜਾ ਡੋ ਆ ਉਹ ਤਿਆਰ ਕਰ ਲੈਣਾ ਵਾ। ਆਪਾਂ ਕੈੜਾ ਹੀ ਰੱਖਣਾ ਵਾ, ਬਾਹਲਾ ਪਤਲਾ ਨਹੀਂ ਕਰਨਾ ਹੈਗਾ ਆਟੇ ਨੂੰ, ਠੀਕ ਹੈ ਜੀ। ਥੋੜ੍ਹਾ ਥੋੜ੍ਹਾ ਪਾਣੀ ਪਾ ਕੇ ਆਪਾਂ ਜਿਹੜਾ ਇਹਦਾ ਆਟਾ ਉਹ ਗੁੰਨ ਲੈਣਾ ਹੈ। ਥੋੜ੍ਹਾ ਥੋੜ੍ਹਾ ਪਾਣੀ ਪਾਉਣਾ, ਬਿਲਕੁਲ ਹੀ ਜ਼ਿਆਦਾ ਪਾਣੀ ਨਹੀਂ ਪਾਉਣਾ ਹੈਗਾ। ਜੇ ਜ਼ਿਆਦਾ ਪਾਣੀ ਪਾਵਾਂਗੇ ਤਾਂ ਆਪਣਾ ਜਿਹੜਾ ਆਟਾ ਹੈ ਪਤਲਾ ਹੋ ਜਾਊਗਾ। ਆਪਾਂ ਇਹਨੂੰ ਕੈੜਾ ਹੀ ਰੱਖਣਾ ਹੈ। ਦੇਖੋ ਜੀ, ਆਪਣਾ ਜਿਹੜਾ ਡੋ ਆ ਉਹ ਚੰਗੀ ਤਰ੍ਹਾਂ ਦੇ ਨਾਲ ਜਿਹੜਾ ਆਪਾਂ ਤਿਆਰ ਹੋ ਗਿਆ ਵਾ ਤੇ ਇਹਦੇ ਉੱਤੇ ਹੁਣ ਆਪਾਂ ਘਿਓ ਲਾ ਕੇ ਇਹਨੂੰ ਰੈਸਟ ਦੇ ਲਈ ਜਿਹੜਾ ਰੱਖ ਲਾਂਗੇ। ਤੇ ਇਸ ਤੋਂ ਬਾਅਦ ਆਪਾਂ ਫਿਲਿੰਗ ਆ ਜਿਹੜੀ ਸਮੋਸਿਆਂ ਦੀ ਉਹ ਤਿਆਰ ਕਰਾਂਗੇ। ਲਓ ਜੀ, ਇਹਨੂੰ ਆਪਾਂ ਢੱਕ ਕੇ ਇੱਕ ਪਾਸੇ ਰੱਖ ਦਿੰਨੇ ਆ। ਇਸ ਤੋਂ ਬਾਅਦ ਫਿਲਿੰਗ ਦੇ ਲਈ ਮੈਂ ਇਹਦੇ ਵਿੱਚ ਥੋੜ੍ਹਾ ਜਿਹਾ ਜਿਹੜਾ ਤੇਲ ਪਾਇਆ ਹੈ ਤੇ ਇਸ ਤੋਂ ਬਾਅਦ ਮੈਂ ਇਹਦੇ ਵਿੱਚ ਜੀਰਾ ਐਡ ਕੀਤਾ ਹੈ ਅੱਧਾ ਕੁ ਚਮਚ। ਤੇ ਜੀਰੇ ਨੂੰ ਆਪਾਂ ਜਿਹੜਾ ਤੇਲ ਦੇ ਵਿੱਚ ਭੁੰਨ ਲੈਣਾ ਹੈ। ਇਸ ਤੋਂ ਬਾਅਦ ਮੈਂ ਇਹਦੇ ਵਿੱਚ ਕੱਟੀਆਂ ਹੋਈਆਂ ਜਿਹੜੀਆਂ 2 ਤੋਂ ਲੈ ਕੇ 3 ਹਰੀਆਂ ਮਿਰਚਾਂ ਪਾਈਆਂ ਨੇ। ਇਹ ਤੁਹਾਡੇ ਟੇਸਟ ਅਕੋਰਡਿੰਗ ਜਿੰਨੀ ਕੁ ਤੁਸੀਂ ਮਿਰਚ ਖਾਂਦੇ ਹੋ ਉਨੀ ਓ ਪਾਉਣੀ ਆ। ਤੇ ਇਸ ਤੋਂ ਬਾਅਦ ਇਹਦੇ ਵਿੱਚ ਮੈਂ ਗਰਮ ਮਸਾਲਾ ਪਾਇਆ ਵਾ ਅੱਧਾ ਕੁ ਚਮਚ, ਠੀਕ ਹੈ ਜੀ। ਇਹਦੇ ਵਿੱਚ ਹੋਰ ਮੈਂ ਪਾਇਆ ਵਾ Kasturi Methi ਤੇ ਨਮਕ ਜਿਹੜਾ ਕਿ ਜ਼ਰੂਰੀ ਆ। ਇਸ ਤੋਂ ਬਾਅਦ ਆਲੂ ਆ ਜਿਹੜੇ ਮੇਰੇ ਪਹਿਲਾਂ ਹੀ ਬੋਇਲ ਕਰਕੇ ਰੱਖੇ ਹੋਏ ਸੀਗੇ, ਉਹਨਾਂ ਨੂੰ ਮੈਂ ਤੋੜ ਤੋੜ ਕੇ ਜਿਹੜਾ ਇਹਦੇ ਵਿੱਚ ਪਾਤਾ ਵਾ। ਤੁਸੀਂ ਫਿਲਿੰਗ ਦੇ ਵਿੱਚ ਹਰੇ ਮਟਰ ਵੀ ਪਾ ਸਕਦੇ ਹੋ ਬੋਇਲ ਕਰਕੇ ਜਾਂ ਫਿਰ ਤੇਲ 'ਚ ਫਰਾਈ ਕਰਕੇ, ਪਨੀਰ ਵੀ ਪਾ ਸਕਦੇ ਹੋ, ਡਰਾਈ ਫਰੂਟ ਵੀ ਐਡ ਕਰ ਸਕਦੇ ਹੋ, ਉਹ ਤੁਹਾਡੀ ਮਰਜ਼ੀ ਹੈ ਜੋ ਕਿੱਦਾਂ ਦੀ ਤੁਸੀਂ ਫਿਲਿੰਗ ਹੈ ਜਿਹੜੀ ਸਮੋਸੇ 'ਚ ਖਾਣੀ ਪਸੰਦ ਕਰਦੇ ਹੋ।
ਇੱਦਾਂ ਆਪਾਂ ਨੇ ਜਿਹੜਾ ਇਹਨੂੰ ਚੰਗੀ ਤਰ੍ਹਾਂ ਦੇ ਨਾਲ ਸਾਰਾ ਜਿਹੜਾ ਆਪਣਾ ਵਿੱਚ ਰਲਾ ਲਿਆ ਵਾ ਮਸਾਲੇ ਆਲੂ ਦੇ। ਫਿਲਿੰਗ ਹੈ ਜਿਹੜੀ ਜੀ ਆਪਣੀ ਰੈਡੀ ਹੋ ਗਈ ਆ। ਹੁਣ ਆਪਾਂ ਇਹਨੂੰ ਇੱਕ ਭਾਂਡੇ 'ਚ ਕੱਢ ਲਾਂਗੇ। ਭਾਂਡੇ ਦੇ ਵਿੱਚ ਆਪਾਂ ਕੱਢ ਲਿਆ। ਇਸ ਤੋਂ ਬਾਅਦ ਆਪਾਂ ਜਿਹੜਾ samosa ਏ ਉਹਨੂੰ ਤਿਆਰ ਕਰਾਂਗੇ। ਜਿਹੜਾ ਆਪਾਂ ਡੋ ਲਾ ਕੇ ਰੱਖਿਆ ਸੀ, ਉਹਦੇ 'ਚੋਂ ਆਪਾਂ ਨੇ ਇੱਕ ਪੇੜਾ ਲੈ ਲੈਣਾ, ਜਿੱਦਾਂ ਆਪਾਂ ਰੋਟੀ ਲਈ ਲੈਂਦੇ ਉਦੋਂ ਛੋਟਾ ਲਿਓ ਥੋੜ੍ਹਾ ਜਿਹਾ। ਤੇ ਇਸ ਤੋਂ ਬਾਅਦ ਆਪਾਂ ਇਹਨੂੰ ਵੇਲ ਲਾਂਗੇ ਤੇਲ ਲਾ ਕੇ ਜੀ। ਇਹਨੂੰ ਆਪਾਂ ਨੇ ਵੇਲ ਲੈਣਾ ਹੈ। ਬਹੁਤ ਹੀ ਖਸਤਾ ਤੇ ਵਧੀਆ ਬਣ ਕੇ ਤਿਆਰ ਹੁੰਦੇ ਨੇ। ਤੁਸੀਂ ਵੀ ਘਰ ਦੇ ਵਿੱਚ ਇੱਕ ਵਾਰੀ ਜ਼ਰੂਰ ਟਰਾਈ ਕਰਿਓ, ਬਣਾ ਕੇ ਦੇਖਿਓ ਤੇ ਮੈਨੂੰ ਦੱਸਿਓ ਵੀ ਤੁਹਾਡੇ ਸਮੋਸੇ ਕਿੱਦਾਂ ਦੇ ਬਣੇ। ਇੱਦਾਂ ਆਪਾਂ ਨੇ ਜਿਹੜਾ ਇਹਨੂੰ ਵੇਲ ਲੈਣਾ ਵਾ ਰੋਟੀ ਦੀ ਤਰ੍ਹਾਂ ਇੱਦਾਂ। ਤੇ ਇਸ ਤੋਂ ਬਾਅਦ ਆਪਾਂ ਇਹਨੂੰ ਕਰਦ ਦੇ ਨਾਲ ਵਿਚਾਲਿਓਂ ਕੱਟ ਲੈਣਾ ਵਾ ਤੇ ਇੱਦਾਂ ਇਹਨੂੰ ਪਾਣੀ ਦਾ ਹੱਥ ਲਾ ਕੇ ਇੱਕ ਕੋਨ ਵਾਂਗੂ ਤਿਆਰ ਕਰ ਲੈਣਾ ਹੈ। ਤੇ ਇਸ ਤੋਂ ਬਾਅਦ ਆਪਾਂ ਇਹਦੇ ਵਿੱਚ ਜਿਹੜਾ ਆਪਣੀ ਫਿਲਿੰਗ ਤਿਆਰ ਕੀਤੀ ਹੋਈ ਆ, ਉਹ ਆਪਾਂ ਨੇ ਇਹਦੇ ਵਿੱਚ ਭਰ ਦੇਣੀ ਆ। ਲਓ ਜੀ, ਫਿਲ ਕਰ ਦੇਣਾ ਆਪਾਂ ਨੇ ਆਲੂਆਂ ਨੂੰ ਤੇ ਇਸ ਤੋਂ ਬਾਅਦ ਆਪਾਂ ਇਹਨੂੰ ਬੰਦ ਕਰ ਦਾਂਗੇ। ਇੱਦਾਂ ਹੀ ਆਪਾਂ ਨੇ ਸਾਰੇ ਜਿਹੜੇ ਆਪਣੇ ਸਮੋਸੇ ਨੇ ਉਹ ਬਣਾ ਲੈਣੇ ਨੇ। ਦੇਖੋ, ਇੱਦਾਂ ਆਪਾਂ ਨੂੰ ਚੰਗੀ ਤਰ੍ਹਾਂ ਦੇ ਨਾਲ ਜਿਹੜਾ ਬੰਦ ਕਰ ਦੇਣਾ ਹੈ। ਸਾਰੇ ਸਮੋਸੇ ਆਪਾਂ ਇਸੇ ਤਰ੍ਹਾਂ ਕਰ ਲਾਂਗੇ ਤਿਆਰ। ਆ ਲਓ ਜੀ, ਆਪਣੇ ਸਮੋਸੇ ਆ ਜਿਹੜੇ ਤਿਆਰ ਹੋ ਗਏ ਨੇ, ਤਿਆਰ ਕਰ ਲਏ ਸਾਰੇ ਆਪਾਂ। ਤੇ ਇੱਧਰ ਤੇਲ ਆ ਜਿਹੜਾ ਉਹ ਗਰਮ ਹੋਣ ਲਈ ਪਹਿਲਾਂ ਹੀ ਰੱਖਤਾ ਸੀਗਾ ਤੇ ਹੁਣ ਆਪਾਂ ਇਹਨੂੰ ਆ ਜਿਹੜਾ ਮੀਡੀਅਮ ਫਲੇਮ ਦੇ ਉੱਤੇ ਆ ਜਿਹੜਾ ਫਰਾਈ ਕਰਾਂਗੇ। ਗੋਲਡਨ ਬਰਾਊਨ ਹੋਣ ਤੱਕ, ਕ੍ਰਿਸਪੀ ਹੋਣ ਤੱਕ ਆਪਾਂ ਇਹਨਾਂ ਸਮੋਸਿਆਂ ਨੂੰ ਫਰਾਈ ਕਰਾਂਗੇ। ਠੀਕ ਹੈ ਜੀ। ਬਹੁਤ ਹੀ ਜ਼ਿਆਦਾ ਟੇਸਟੀ ਬਣਦੇ ਨੇ ਤੇ ਇਦਾਂ ਦੀਆਂ ਹੋਰ ਰੈਸਪੀ ਜਾਣਨ ਦੇ ਲਈ ਪਲੀਜ਼ ਸਾਡੇ ਚੈਨਲ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰੋ। ਬੈਲ ਆਈਕਨ ਵੀ ਦਬਾਓ ਤਾਂ ਕਿ ਸਾਡੀ ਆਉਣ ਵਾਲੀ ਵੀਡੀਓ ਤੁਹਾਡੇ ਕੋਲ ਸਭ ਤੋਂ ਪਹਿਲਾਂ ਪਹੁੰਚੇ। ਇੱਦਾਂ ਆਪਾਂ ਥੋੜ੍ਹਾ ਥੋੜ੍ਹਾ ਤੇਲ ਆ ਜਿਹੜਾ ਚੱਕ ਚੱਕ ਕੇ ਇਹਦੇ ਉੱਤੇ ਪਾ ਦਾਂਗੇ। ਠੀਕ ਹੈ ਜੀ। ਇੱਦਾਂ ਆਪਾਂ ਇਹ ਸਾਰੇ ਸਮੋਸੇ ਆ ਜਿਹੜੇ ਫਰਾਈ ਕਰ ਲੈਣੇ ਨੇ ਕ੍ਰਿਸਪੀ ਬਰਾਊਨ ਹੋਣ ਤੱਕ, ਪਲਟ ਪਲਟ ਕੇ। ਜਿਹੜੇ ਹੁੰਦੇ ਆ ਦੁਕਾਨਾਂ 'ਤੇ, ਉਹਨਾਂ ਦੇ ਤਾਂ ਤੇਲ ਵੱਧ ਹੁੰਦਾ, ਉਹ ਸਾਰਾ ਵਿੱਚ ਹੀ ਡੁੱਬ ਜਾਂਦਾ। ਆਪਾਂ ਤਾਂ ਤੇਲ ਥੋੜ੍ਹਾ ਪਾਇਆ ਵਾ, ਇਸ ਕਰਕੇ ਚੱਕ ਚੱਕ ਕੇ ਆਪਾਂ ਜਿਹੜਾ ਸਮੋਸਿਆਂ ਦੇ ਉੱਪਰ ਹੈ ਤੇਲ ਪਾ ਦੇਣਾ ਵਾ। ਦੇਖੋ ਜੀ, ਫਰਾਈ ਹੋਣੇ ਆ ਜਿਹੜੇ ਸ਼ੁਰੂ ਹੋ ਗਏ ਆਪਣੇ ਸਮੋਸੇ।
ਇੱਦਾਂ ਥੋੜ੍ਹਾ ਥੋੜ੍ਹਾ ਤੇਲ ਚੱਕ ਕੇ ਉੱਪਰ ਪਾ ਦੇਣਾ। ਦੇਖੋ ਜੀ, ਫਰਾਈ ਹੋ ਗਏ ਨੇ ਆਪਣੇ ਸਮੋਸੇ ਤਕਰੀਬਨ। ਬਹੁਤ ਹੀ ਟੇਸਟੀ ਬਣਦੇ ਨੇ, ਤੁਸੀਂ ਵੀ ਜ਼ਰੂਰ ਟਰਾਈ ਕਰਕੇ ਦੇਖਿਓ ਤੇ ਸਾਨੂੰ ਕਮੈਂਟਾਂ 'ਚ ਜ਼ਰੂਰ ਦੱਸਿਓ ਤੁਹਾਨੂੰ ਸਾਡੀਆਂ ਵੀਡੀਓਜ਼ ਕਿੱਦਾਂ ਲੱਗਦੀਆਂ ਨੇ। ਇੱਦਾਂ ਆਪਾਂ ਨੇ ਜਿਹੜੇ ਸਾਰੇ ਸਮੋਸੇ ਨੇ ਉਹ ਕ੍ਰਿਸਪੀ ਬਰਾਊਨ ਹੋਣ ਤੱਕ ਆ ਜਿਹੜੇ ਫਰਾਈ ਕਰ ਲੈਣੇ ਨੇ। ਲਓ ਜੀ, ਸਮੋਸੇ ਆ ਜਿਹੜੇ ਆਪਣੇ ਉਹ ਫਰਾਈ ਹੋ ਗਏ ਨੇ। ਦੇਖੋ, ਤੇ ਇੱਦਾਂ ਦੀਆਂ ਹੋਰ ਰੈਸਪੀ ਜਾਣਨ ਦੇ ਲਈ ਪਲੀਜ਼ ਸਾਡੇ ਚੈਨਲ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰੋ। ਲਓ ਜੀ, ਸਮੋਸੇ ਆਪਣੇ ਰੈਡੀ ਨੇ ਤੇ ਬਹੁਤ ਹੀ ਜ਼ਿਆਦਾ ਖਸਤਾ ਤੇ ਵਧੀਆ ਬਣੇ ਨੇ। ਦੇਖੋ ਕਿੰਨੇ ਜ਼ਿਆਦਾ ਯਮੀ ਲੱਗ ਰਹੇ ਨੇ। ਵੀਡੀਓ ਨੂੰ ਦੇਖਣ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।